ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news 24 TV channel ਤੇ। ਅਸੀਂ ਗੱਲ ਕਰਾਂਗੇ, ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਮੇਅਰ ਦੇ ਬਿਲਕੁਲ ਹਾਊਸ ਦੇ ਕੋਲ ਔਰ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜੋ ਕੂੜੇ ਦੀ ਤਸਵੀਰਾਂ ਨੇ, ਗੰਦਗੀ ਦੀ ਤਸਵੀਰਾਂ ਨੇ, ਜਿਹੜੀ ਇੱਕ ਦੁਕਾਨ ਵੇਰਕਾ ਵਾਲਿਆਂ ਦੀ ਜਿਹੜੀ ਦੁਕਾਨ ਦੇ ਬਾਹਰ ਗੰਦਗੀ ਦਾ ਢੇਰ ਲੱਗੇ ਨੇ। ਇਹ ਮਾਮਲਾ ਕੀ ਹੈ, ਪੂਰੀ ਜਾਣਕਾਰੀ ਲਵਾਂਗੇ। ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਬਿਲਕੁਲ ਲੁਧਿਆਣਾ ਮੇਅਰ ਹਾਊਸ ਬਿਲਕੁਲ ਨਜ਼ਦੀਕ ਹੈ, ਪਰ ਫਿਰ ਕੀ ਪੂਰਾ ਕਾਰਨ ਕੀ ਹੈ, ਕਿਉਂ ਸਫਾਈ ਕਰਮਚਾਰੀਆਂ ਨੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਕਿ ਕੋਈ ਇਸ ਦੁਕਾਨਦਾਰ ਵਾਲੇ ਕੋਲੋਂ ਕੋਈ ਮਿਸਟੇਕ ਹੋਈ ਹੈ, ਕੋਈ ਮਾਮਲਾ ਕੀ ਹੈ ਕਿ ਵਾਕਈ ਕੋਈ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦਾ ਪ੍ਰੂਫ ਹੈ? ਅਗਰ ਆਪਾਂ ਕਿਸੇ ਤੇ ਕੋਈ ਐਲੀਗੇਸ਼ਨ ਲਗਾਉਂਦੇ ਹਾਂ ਕਿ ਆਪਾਂ ਉਹ ਸਾਬਤ ਕਰ ਸਕਦੇ ਹਾਂ ਕਿ ਉਹਨਾਂ ਨੇ ਸਾਨੂੰ ਕਿਹਾ। ਫਿਰ ਉਹ ਸਫਾਈ ਕਰਮਚਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੇ ਮੌਕੇ ਤੇ ਐਮਐਲਏ ਦਲਜੀਤ ਸਿੰਘ ਭੋਲਾ ਜੀ ਪਹੁੰਚਣ ਵਾਲੇ ਨੇ। ਸੋ ਪ੍ਰਸ਼ਾਸਨ ਵੀ ਇੱਥੇ ਤੈਨਾਤ ਨੇ, ਥਾਣਾ ਟਿੱਬਾ ਸੁਭਾਸ਼ ਨਗਰ ਚੌਂਕੀ ਦੇ ਐਸਓ ਸਾਹਿਬ ਵੀ ਇੱਥੇ ਮੌਜੂਦ ਨੇ। ਇਸ ਵੇਲੇ ਦੋ ਤਸਵੀਰਾਂ ਨੇ ਜੋ ਚੌਂਕੀ ਇੰਚਾਰਜ ਗੁਰਦਿਆਲ ਜੀ ਵੀ ਇੱਥੇ ਮੌਜੂਦ ਨੇ। ਸੋ ਇਸ ਵੇਲੇ ਜੋ ਸਥਿਤੀ ਬਿਲਕੁਲ ਠੀਕ ਹੈ। ਸੋ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਗੱਲਬਾਤ ਕਰਾਂਗੇ ਜੋ ਸਫਾਈ ਕਰਮਚਾਰੀ ਹੈ, ਕੀ ਕਾਰਨ ਕੀ ਹੈ ਪੂਰਾ, ਕਿਉਂ ਇਸ ਚੀਜ਼ ਦਾ ਜਿਹੜਾ ਵਿਵਾਦ ਹੋ ਰਿਹਾ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਵਿੱਕੀ ਰਾਣਾ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ। ਵਿੱਕੀ ਰਾਣਾ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ। ਵਿੱਕੀ ਰਾਣਾ ਕੁੱਤਾ ਮਰ ਗਿਆ।
ਜੇ ਆਪਾਂ ਦੇਖੋ, ਆਪਾਂ ਪਿਆਰ ਨਾਲ ਜੇ ਕੋਈ ਗੱਲ ਗਲਤੀ ਹੈ, ਆਪਾਂ ਪਿਆਰ ਨਾਲ ਕਹਿ ਦਿਓ, ਭਾਈ ਮਰ ਗਿਆ ਤੇਰੀ ਗਲਤੀ ਆ, ਗਲਤ ਨਾ ਕਰ। ਜੇ ਨਹੀਂ ਉਹ ਸੁਣਦਾ, ਅਫਸਰ ਨੂੰ ਕਹਿ ਦਿਓ, ਆਪੇ ਬੁਲਾ ਕੇ।
ਉਹ ਨਾ ਅਸੀਂ ਮਾਫੀ ਮੰਗ ਲੈਂਦੇ ਆ ਭਾਈ।
ਚਲੋ, ਉਹ ਤਾਂ ਭੈਣ ਜੀ ਮੇਰੀ ਗੱਲ ਸਮਝ,
ਅਸੀਂ ਮੰਗਦੇ ਮਾਫੀ, ਸਾਰੇ ਗਲੀ ਵਾਲੇ ਮੰਗਦੇ ਮਾਫੀ।
ਡੇਢ ਸਾਲ ਪਹਿਲਾਂ ਮੈਂ ਖੁਦ ਫੈਸਲਾ ਕਰਾਇਆ ਭੈਣ ਜੀ, ਕਰਾਇਆ ਸੀ ਕਿ ਨਹੀਂ? ਇਸ ਜਦੋਂ ਲੜੇ ਸੀ, ਕਰਾਇਆ ਸੀ ਕਿ ਨਹੀਂ ਕਰਾਇਆ ਸੀ? ਮੈਂ ਉਦੋਂ ਕਰਾਇਆ ਫੈਸਲਾ, ਮੈਂ ਕਿਹਾ ਇਹਨੂੰ ਰਾਣਾ ਜੀ ਨੂੰ, ਮੈਂ ਕਿਹਾ ਰਾਣਾ ਜੀ, ਬਲਕਿ ਸਫਾਈ ਕਰਮਚਾਰੀ ਆ, ਗਲਤ ਨਹੀਂ ਬੋਲੀਦਾ ਹੁੰਦਾ।
ਨਹੀਂ, ਠੀਕ ਹੈ।
ਤੇ ਦੇਖੋ, ਹਰੇਕ ਬਰਾਬਰ ਆ। ਜੇ ਉਹ ਮਤਲਬ ਕਿ ਸਫਾਈ ਦਾ ਕੰਮ ਕਰਦੇ, ਇਹ ਨਹੀਂ ਵੀ ਉਹ ਮਤਲਬ ਕਿ ਨੀਚ ਹੋ ਗਏ, ਉਹ ਆਪਣੇ ਬਰਾਬਰ ਨੇ।
ਉਹ ਸਭ ਤੋਂ ਵੱਡੇ।
ਆਪਾਂ ਕਿਸੇ
जो हमसे टकराएगा, ਵਿੱਕੀ ਕੁੱਤਾ ਮਰ ਗਿਆ, ਵਿੱਕੀ ਰਾਣਾ ਕੁੱਤਾ ਮਰ ਗਿਆ, ਵਿੱਕੀ ਰਾਣਾ ਕੁੱਤਾ ਮਰ ਗਿਆ।
ਤੇ ਕੂੜਾ ਵੀ ਸਿੱਟਿਆ ਗਿਆ, ਪੂਰਾ ਮਾਮਲਾ ਕੀ?
ਹਾਂਜੀ, ਭਾਜੀ, ਇੱਥੇ ਨਾ 2-3 ਦਿਨਾਂ ਤੋਂ ਚਲੋ ਕੂੜੇ ਦੀ ਥੋੜੀ ਸਮੱਸਿਆ ਆ ਰਹੀ ਸੀਗੀ ਬਰਸਾਤ ਹੋਣ ਕਰਕੇ, ਹਨਾ ਜੀ। ਜਦੋਂ ਉਸ ਤੋਂ ਬਾਅਦ ਉੱਥੇ ਗੱਡੀਆਂ ਡੰਪ ਤੇ ਖਾਲੀ ਹੋਣ ਤੋਂ ਬਾਅਦ ਗੱਡੀਆਂ ਘਰਾਂ ਦਾ ਕੂੜਾ ਕਲੈਕਟ ਕਰਨ ਵਾਸਤੇ ਆਈਆਂ ਨੇ। ਉਸ ਤੋਂ ਬਾਅਦ ਆ ਹੈਗਾ ਵਿੱਕੀ ਰਾਣਾ ਦਾ ਨਾਮ ਦਾ ਸ਼ਖਸ। ਪਹਿਲਾਂ ਤਾਂ ਇਹਨੇ ਬੰਦੇ ਨੂੰ ਕਿਹਾ ਵੀ ਉੱਪਰੋਂ ਵੀ ਕੂੜਾ ਲਾ। ਜਦੋਂ ਬੰਦੇ ਨੇ ਅੰਦਰ ਡਰਦੇ ਨੇ ਮਨਾ ਕਰ ਦਿੱਤਾ ਵੀ ਮੈਂ ਅੰਦਰ ਨਹੀਂ ਜਾਣਾ, ਤੁਸੀਂ ਬਾਹਰ ਲਿਆਓ, ਮੈਂ ਬਾਹਰੋਂ ਕੂੜਾ ਚੱਕ ਲੂੰਗਾ। ਇਹਨੇ ਉਹਦੇ ਚਪੇੜ ਮਾਰੀ ਤੇ ਪਲੱਸ ਗੱਡੀ ਦੀ ਸਰਕਾਰੀ ਦੀ ਚਾਬੀ ਕੱਢ ਲਿੱਤੀ ਇਹਨੇ। ਉਸ ਤੋਂ ਬਾਅਦ
ਉਹ ਮੌਜੂਦ ਇਸ ਵੇਲੇ ਇੱਥੇ ਇਸ ਵੇਲੇ ਹੈਗੇ ਨੇ? ਕਿਹੜਾ ਮੁਲਾਜ਼ਮ ਕਿਹੜਾ ਨੇ?
ਬੁਲਾ ਲੈਂਦੇ, ਮੌਜੀ ਨੂੰ ਬੁਲਾ। ਉਸ ਤੋਂ ਬਾਅਦ ਜਾਤੀ ਸੂਚਕ ਜਿਹੜੇ ਸ਼ਬਦ ਬੋਲਿਆ ਵੀ ਇੰਨੇ ਇੰਨੇ ਦਿਨ ਤੋਂ ਇਹ ਸਾਲੇ ਚੂੜੇ ਕੰਮ ਹੀ ਨਹੀਂ ਕਰਨ ਲਈ ਆਉਂਦੇ।
ਇਸ ਕਰਕੇ ਅਸੀਂ ਇਹ ਧਰਨਾ ਪ੍ਰਦਰਸ਼ਨ ਕੀਤਾ। ਜਦੋਂ ਕੱਲ ਸਾਨੂੰ ਸ਼ਾਮ ਨੂੰ ਮੈਸੇਜ ਪਹੁੰਚਿਆ ਸਾਰਿਆਂ ਨੂੰ, ਜਿੰਨੇ ਵੀ ਆਪਣੇ ਸੁਪਰਵਾਈਜ਼ਰ ਹੈਗੇ ਨੇ, ਵੀ ਆਹ ਕੰਮ ਹੋਇਆ ਜੀ ਇੱਥੇ ਕੱਲ ਦਾ ਸ਼ਾਮ ਦਾ, ਅਸੀਂ ਫਿਰ ਇਹ ਧਰਨਾ ਪ੍ਰਦਰਸ਼ਨ ਕੀਤਾ ਵਾ। ਜਿਹੜੀ ਹੁਣ ਸਾਡੀ ਡਿਮਾਂਡ ਇਹ ਹੈਗੀ ਆ, ਇਹ ਬੰਦੇ ਦਾ ਤੀਜਾ ਚਾਂਸ ਹੋ ਗਿਆ ਵਾ, ਇਹਨੂੰ ਅਰੈਸਟ ਕੀਤਾ ਜਾਵੇ ਤਾਂ ਕਿ ਇਹਨੂੰ ਅਕਲ ਆਵੇ ਵੀ ਗਾਂਹ ਕਿਸੇ ਨੂੰ ਮਤਲਬ ਕਿ ਬੋਲਣਾ ਇਹ ਜਾਤੀ ਸੂਚਕ ਬਾਰੇ। ਇਹਦੇ ਹੀ ਅਰੈਸਟ ਹੋਏਗੀ ਤਾਂ ਅਸੀਂ ਧਰਨਾ ਚੱਕਾਂਗੇ, ਨਾ ਧਰਨਾ ਸਾਡਾ ਏਦਾਂ ਹੀ ਚੱਲਦਾ ਰਹੇਗਾ।
ਆਪਣੇ ਕੋਲ ਉਹ ਜਿਹੜੇ ਉਹਨਾਂ ਨੇ ਗਲਤ ਸ਼ਬਦ ਬੋਲੇ, ਆਪਣੇ ਕੋਲ ਕੋਈ ਆਡੀਓ ਜਾਂ ਵੀਡੀਓ ਕੋਈ ਹੈਗੀ ਹੈ?
ਭਾਜੀ, ਉਸ ਟਾਈਮ ਮੁੰਡੇ ਨਾ ਕੂੜਾ ਚੱਕਦੇ ਹੁੰਦੇ ਆ ਜਿਹੜੇ, ਫੋਨ ਉਹਨਾਂ ਦੀਆਂ ਜੇਬਾਂ 'ਚ ਹੁੰਦੇ ਆ। ਕੁਝ ਮੁੰਡੇ ਸਾਡੇ ਕੋਲੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੂੰ ਵੱਡੇ ਫੋਨ ਚਲਾਣੇ ਨਹੀਂ ਆਉਂਦੇ, ਬਟਨਾਂ ਵਾਲੇ ਵਿਚਾਰਿਆਂ ਦੇ ਕੋਲੇ ਫੋਨ ਆ। ਅਗਲੇ ਕੂੜੇ ਦੇ ਨਾਲ ਉਹਦੇ ਹੱਥ ਲਿਬੜੇ ਹੋਏ ਹੋਣਗੇ ਤੇ ਉਹ ਕਿੱਦਾਂ ਯਕਦਮ ਆਪਣੇ ਫੋਨ ਜੇਬ 'ਚ ਹੱਥ ਪਾ ਲੇਗਾ ਉਹ?
ਕਾਨੂੰਨ ਤਾਂ ਇਹ ਮੰਗਦਾ ਨਾ ਕਿ ਕੋਈ ਆਪਣੇ ਕੋਲ ਪ੍ਰੂਫ ਹੋਵੇ। ਤੁਸੀਂ ਮੈਨੂੰ ਕੋਈ ਗਲਤ ਗੱਲ ਕਹੂੰਗਾ ਤਾਂ ਮੈਂ ਕਹੂੰਗਾ ਯਾਰ ਮੈਂ ਭਾਜੀ ਨੇ ਮੈਨੂੰ ਕਿਹਾ ਲੱਗਾ ਕਾਨੂੰਨ।
ਇਸ ਗੱਲ ਨੂੰ ਤੁਸੀਂ ਆਪ ਸਮਝਦਾਰ ਹੋ, ਬਿਨਾਂ ਵਜ੍ਹਾ ਤੋਂ ਤਾਂ ਐਡਾ ਵੱਡਾ ਕੋਈ ਪੰਗਾ ਲੈਂਦਾ ਹੀ ਨਹੀਂ ਹੈਗਾ। ਜੇ ਇੱਕ ਬੰਦੇ ਨੇ ਲਿੱਤਾ ਤੇ ਅਸੀਂ ਇੱਕ ਦਾ ਹੀ ਨਾਮ ਲੈ ਰਹੇ ਆ ਨਾ, ਪੂਰੇ ਮਹੱਲੇ ਦਾ ਨਾਮ ਤਾਂ ਨਹੀਂ ਲੈ ਲਿਆ ਜਾਂ ਉਹਨੇ ਕਿਸੇ ਆਂਢ ਗੁਆਂਢ ਦਾ ਨਹੀਂ ਲੈ ਲਿੱਤਾ। ਜਿਹੜੇ ਬੰਦੇ ਨੇ ਜਿਹੜਾ ਕਰਮ ਕੀਤਾ ਸੀ ਉਹਦਾ ਹੀ ਨਾਮ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਮਾਮਲਾ ਕੀ ਸੀ ਸਾਰਾ?
ਮਾਮਲਾ ਭਾਜੀ ਕੁਛ ਨਹੀਂ, ਕੂੜੇ ਦਾ ਹੋਇਆ ਮਾੜਾ ਜਿਹਾ। ਕੂੜੇ ਦੀ ਗੱਲ ਹੋਈ ਹੈ, ਇਹਨਾਂ ਨੇ ਕੂੜਾ ਨਹੀਂ ਚੱਕਿਆ ਤੇ ਮੇਰੇ ਹਸਬੰਡ ਨੇ ਕਿਹਾ ਕਿ ਕੂੜਾ ਲੈ ਕੇ ਜਾਓ ਤੁਸੀਂ।
ਕੀ ਨਾਮ ਤੁਹਾਡੇ ਹਸਬੰਡ ਦਾ ਪੂਰਾ?
ਵਰਿੰਦਰ ਪਾਲ ਰਾਣਾ।
ਜੀ।
ਤੇ ਇਹ ਕਹਿੰਦੇ ਸੀ ਕੂੜਾ ਨਹੀਂ ਲੈ ਕੇ ਜਾਣਾ, ਕਿਉਂਕਿ ਇਹ ਹਮੇਸ਼ਾ ਭਾਜੀ ਆਣਾ ਇਹਨਾਂ ਨੇ 5-5 ਦਿਨਾਂ ਬਾਅਦ ਆਣਾ, 10 ਦਿਨਾਂ ਬਾਅਦ ਆਣਾ ਕੂੜਾ ਚੱਕਣਾ। ਇਹਨਾਂ ਨੇ ਇੰਨਾ ਹਰਾਸਮੈਂਟ ਕੀਤਾ ਹੈ ਸਾਰੇ।
ਜੀ।
ਤੇ ਇਹਨਾਂ ਨੇ ਪਹਿਲਾਂ 1 ਘੰਟਾ ਪਹਿਲਾਂ ਹਾਰਨ ਵਜਾਉਣਾ ਸ਼ੁਰੂ ਕਰ ਦਿੱਤਾ, ਆਣਾ 1 ਘੰਟੇ ਬਾਅਦ ਆਣਾ। ਕਦੇ ਇਹਨਾਂ ਨੇ ਸਵੇਰੇ ਸਾਝਰੇ 7 ਵਜੇ ਆ ਜਾਣਾ, ਜਦੋਂ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਆ।
ਜੀ।
ਉਦੋਂ ਅਸੀਂ ਉਹਦੇ ਵਿੱਚ ਬੱਚਿਆਂ 'ਚ ਬਿਜ਼ੀ ਹੋਣਾ, ਇਹਨਾਂ ਨੇ ਕੂੜਾ ਲੈਣਾ। ਅਸੀਂ ਉਦੋਂ, ਇਹਨਾਂ ਦਾ ਕੋਈ ਟਾਈਮ ਨਹੀਂ ਹੈ ਕਿ ਟਾਈਮ ਦੇ ਆਣਾ ਹੈ। ਤੇ ਸਾਨੂੰ
ਕੀ ਗੱਲ ਕੀ ਉਦੋਂ ਕੀ ਗੱਲ ਹੋਈ ਜਿਹੜਾ ਅੱਜ ਦੇਖ ਰਹੇ ਤੁਹਾਡੀ ਦੁਕਾਨ ਦੇ ਬਾਹਰ ਜਿਹੜਾ
ਗੱਲ ਭਾਜੀ ਕੁਛ ਨਹੀਂ ਹੋਈ, ਬਸ ਇੰਨੀ ਕੁ ਗੱਲ ਹੋਈ। ਉਹਨਾਂ ਨੇ ਕਿਹਾ ਪਹਿਲੇ ਤੁਸੀਂ ਕੂੜਾ ਲੈ ਕੇ ਜਾਓ, ਘਰ ਦੀ ਗੱਲ ਹੈ, ਕੂੜਾ ਲੈ ਕੇ ਜਾਓ। ਇਹਨਾਂ ਨੇ ਕੂੜਾ ਨਹੀਂ ਲੈ ਕੇ ਗਏ ਤੇ ਇਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਗੱਡੀ ਦਾ ਇਹਨਾਂ ਨੇ ਚਾਬੀ ਬੰਦ ਕਰਤੀ, ਗੱਡੀ ਦੀ ਬੰਦ ਕਰਤੀ ਕਿ ਤੁਸੀਂ ਪਹਿਲੇ ਕੂੜਾ ਲੈ ਕੇ ਜਾਓ, ਫਿਰ ਤੁਸੀਂ ਮਤਲਬ ਗੱਡੀ ਅੱਗੇ ਲੈ ਕੇ ਜਾਓ, ਇਦਾਂ ਨਹੀਂ ਲੈ ਕੇ ਜਾਣਾ। ਇਹ ਗੱਡੀ ਤੋਂ ਉਤਰ ਗਏ ਤੇ ਇਹ ਇੱਧਰ ਉੱਧਰ ਹੋ ਗਏ ਸਾਰੇ। ਫਿਰ ਥੋੜੀ ਦੇਰ ਬਾਅਦ ਮੇਰੇ ਹਸਬੰਡ ਵੀ ਦੁਕਾਨ ਇੱਧਰ ਨੂੰ ਆ ਗਏ ਤੇ ਇਹਨਾਂ ਨੇ ਮਤਲਬ ਗੱਡੀ ਦੀ ਚਾਬੀ ਵੀ ਇਹਨਾਂ ਨੂੰ ਦੇ ਦਿੱਤੀ। ਇੰਨੀ ਕੁ ਗੱਲ ਹੋਈ ਹੈ ਇਹਨਾਂ ਦੀ ਆਪਸ 'ਚ ਥੋੜੀ ਗੱਲ ਹੋਈ ਹੋਣੀ, ਪਰ ਇਹਨਾਂ ਨੇ ਇਦਾਂ ਦੇ ਕੋਈ ਲਫ਼ਜ਼ ਨਹੀਂ ਕਹੇ ਜਾਂ ਗਾਲ ਗਲੋਚ ਕੀਤੀ ਜਾਂ ਮਾਰ ਕੁੱਟ ਕੀਤੀ ਆ, ਇਦਾਂ ਦਾ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ।
ਕੀ ਹੁਣ ਤਾਂ ਐਮਐਲਏ ਜੋ ਭੋਲਾ ਜੀ ਇੱਥੇ ਪਹੁੰਚੇ, ਕੀ ਕਿਹਾ ਸੀ?
ਇਹਨਾਂ ਨੇ ਕਿਹਾ ਕਿ ਅਸੀਂ ਧਰਨਾ ਚੁਕਾਤਾ ਹੈ, ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਹੋਈ ਹੈ, ਹੈ ਨਾ?
ਜੀ।
ਮਤਲਬ ਪਰਚਾ ਕਟਵਾਤਾ ਹੋਇਆ ਇਹਨਾਂ ਦੇ। ਇਹਨਾਂ ਦੀ ਮੰਗ ਇਹ ਹੈਗੀ ਕਿ ਮਤਲਬ ਇਹਨਾਂ ਨੂੰ ਪਹਿਲੇ ਅਰੈਸਟ ਕੀਤਾ ਜਾਵੇ। ਅਰੈਸਟ ਕਿਸ ਚੀਜ਼ ਵਾਸਤੇ ਕੀਤਾ ਜਾਵੇ, ਇਹ ਦੱਸੋ ਪਹਿਲਾਂ ਤੁਸੀਂ ਸਾਨੂੰ।
ਜੀ।
ਅਗਰ ਸਾਡੀ ਕੋਈ ਕਮੀ ਪੇਸ਼ੀ ਹੈ ਜਾਂ ਦੱਸੋ, ਲੋਕ ਕਤਲ ਵੀ ਕਰ ਦਿੰਦੇ ਆ, ਬਹੁਤ ਕੁਝ ਹੁੰਦਾ ਆ, ਲੜਾਈਆਂ ਝਗੜੇ ਸਿਰ ਪਾੜ ਦਿੰਦੇ ਆ। ਅਸੀਂ ਕੀ ਕੀਤਾ ਇਹਨਾਂ ਨੂੰ? ਅਸੀਂ ਇਹਨਾਂ ਨੂੰ ਇੰਨਾ ਲਫ਼ਜ਼ ਵੀ ਨਹੀਂ ਕਿਹਾ ਕਿ ਇਹ ਗਾਲ ਕੱਢੀ ਇਹਨਾਂ ਦੀ ਜਾਤ ਬਾਰੇ। ਅਸੀਂ ਕਿਉਂ ਕਹਿਣਾ ਇਹਨਾਂ ਨੂੰ ਮਾੜੀ ਗੱਲ?
ਕਿਤੇ ਲੱਗ ਨਹੀਂ ਰਿਹਾ ਕਿ ਤੁਸੀਂ ਬੀਜੇਪੀ ਵਿੱਚ ਹੋ ਤੇ ਇੱਧਰ ਆਮ ਆਦਮੀ ਪਾਰਟੀ?
ਸਾਨੂੰ ਇਹੀ ਲੱਗਦਾ ਹੈ।
ਹਾਂਜੀ।
ਸਾਨੂੰ ਇਹੀ ਲੱਗਦਾ ਕਿ ਸਾਡੇ ਨਾਲ ਰੰਜਿਸ਼ ਹੈ।
ਰੰਜਿਸ਼ ਹੈ।
ਸੋ ਮੌਜੂਦ ਕਰਮਚਾਰੀਆਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨਾ ਲਗਾਇਆ ਗਿਆ, ਪੂਰਾ ਮਾਮਲਾ ਵੀ ਅਸੀਂ ਜਾਣਕਾਰੀ ਲਵਾਂਗੇ, ਕਿਉਂਕਿ ਜਿੱਥੇ ਕਿ ਇੱਕ ਦੁਕਾਨ ਦੇ ਬਾਹਰ ਕੂੜਾ ਸਿੱਟਾ, ਕੀ ਪੂਰਾ ਮਾਮਲਾ ਕੀ ਹੈ, ਉਹ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਗੱਲ ਹੋ ਗਈ ਜਿਹੜਾ ਤੁਸੀਂ ਕਿ ਤੁਹਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ 2 ਦਿਨ, ਨਾਲੇ ਦੁਕਾਨ ਦੇ ਬਾਹਰ ਜਿਹੜਾ ਕੂੜਾ, ਕੋਈ ਪੂਰਾ ਮਾਮਲਾ ਕੀ ਹੈ?
ਸਰ, ਇਦਾਂ ਸੀਗਾ, ਕੱਲ ਰੋਜ਼ ਦੀ ਤਰ੍ਹਾਂ ਜਿਹੜੇ ਸਾਡੇ ਸਫਾਈ ਸੇਵਕ ਸੀਗੇ, ਉਹ ਜਿਹੜਾ ਇੱਥੇ ਕੂੜਾ ਜਦੋਂ ਲੈਣ ਆਏ, ਡੋਰ ਟੂ ਡੋਰ ਜਿਹੜਾ ਸਿਸਟਮ ਆ, ਤੇ ਜਿਹੜਾ ਇੱਥੇ ਬੀਜੇਪੀ ਦਾ ਇੱਕ ਬੰਦਾ ਜਿਹੜਾ ਕੌਂਸਲਰ ਦੇ ਇਲੈਕਸ਼ਨ ਲੜਿਆ ਜਸਟ, ਨਾ ਕੋਈ ਜਿੱਤਿਆ, ਉਹਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਸਾਹਮਣੇ ਜਿਹੜਾ ਆਪੋਜੀਸ਼ਨ 'ਚ ਕੌਂਸਲਰ ਲੜਿਆ ਵਾ, ਉਹ ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਸੀ, ਉਹ ਮੇਅਰ ਬਣ ਗਈ। ਉਹਨੂੰ ਵੀ ਮਹਿਸੂਸ ਹੋਣ ਲੱਗ ਪਿਆ ਕਿ ਤਾਂ ਮੈਂ ਵੀ ਮੇਅਰ ਹੀ ਆ। ਉਹ ਪਹਿਲਾਂ ਵੀ ਉਹਦੀ ਸ਼ਿਕਾਇਤਾਂ ਆਈਆਂ ਸੀਗੀਆਂ, ਵਾਲਮੀਕੀ ਸਮਾਜ ਦੇ ਜਿਹੜੇ ਲੋਕਾਂ ਨੂੰ ਉਹ ਇਹਦੀ ਸਫਾਈ ਸੇਵਕਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਇੱਕ ਦੋ ਪਹਿਲੀ ਵੀ ਸ਼ਿਕਾਇਤਾਂ ਸੀਗੀਆਂ ਹੁੰਦੀਆਂ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਨੁਮਾਇੰਦਾ ਸੀਗਾ ਤੇ ਲੋਕੀ ਕਹਿੰਦੇ ਸੀ ਉਹਦੇ ਨਾਲ ਕੀ ਅਸੀਂ ਵਾਦ ਵਿਵਾਦ ਕਰਨਾ ਵਾ। ਤੇ ਜਦੋਂ ਕੱਲ ਉਹਨੇ ਵਾਲਮੀਕੀ ਸਮਾਜ ਦਾ ਜਿਹੜਾ ਇੱਥੇ ਮੁੰਡਾ ਆਇਆ ਸੀਗਾ ਸਫਾਈ ਲਈ, ਉਹਨੇ ਜਦੋਂ ਕੂੜਾ ਮੰਗਿਆ, ਉਹ ਕਹਿੰਦਾ ਮੇਰੇ ਅੰਦਰੋਂ ਕੂੜਾ ਚੱਕ ਕੇ ਲੈ ਕੇ ਜਾ। ਅਪਸ਼ਬਦ ਬੋਲੇ ਉਹਨੂੰ, ਕਹਿੰਦਾ ਨਹੀਂ ਚੱਕੇਗਾ ਆਪਣਾ ਹਿਸਾਬ ਅਪਸ਼ਬਦ ਜੋ ਵਾਲਮੀਕੀ ਸਮਾਜ ਨੂੰ ਜਾਤੀ ਸੂਚਕ ਸ਼ਬਦ ਬੋਲਦੇ ਆ, ਉਹੀ ਉਹਨੇ ਬੋਲੇ ਆ।
ਕੀ ਅਪਸ਼ਬਦ ਕੀ ਬੋਲੇ ਉਹਨਾਂ? ਆਪਣੇ ਕੋਲ ਕਿਸੇ, ਦੇਖੋ, ਕਿਸੇ ਦੇ ਆਪਾਂ ਜੇ ਅਪਸ਼ਬਦ ਬੋਲੇ, ਆਪਣੇ ਕੋਲ ਕੋਈ ਸੀਸੀ, ਕੋਈ ਰਿਕਾਰਡਿੰਗ ਵਗੈਰਾ ਕਿਸੇ ਤਰ੍ਹਾਂ ਦੀ?
ਰਿਕਾਰਡਿੰਗ ਹੁਣ ਦੇਖੋ, ਜਿੱਥੋਂ ਉਹਨੇ ਘਰ ਦੇ ਵਿੱਚ ਕੂੜਾ ਲੈਣਾ ਆਇਆ ਵਾ, ਹੁਣ ਉਹਨੂੰ ਤਾਂ ਪਤਾ ਨਹੀਂਗਾ ਕਿ ਮੈਨੂੰ ਇੱਥੇ ਕੋਈ ਬਾਲੂਗਾ, ਨਾ ਉਹਨੇ ਕੋਈ ਵੀਡੀਓ ਬਣਾਈ ਸੀ। ਉਹ ਜੇ ਆਸੇ ਪਾਸੇ ਕੈਮਰਾ ਲੱਗੂਗਾ ਤਾਂ ਉਹ ਤਾਂ ਸਿਰਫ ਦਿਖੂਗਾ, ਸਿਰਫ ਕੂੜਾ ਚੱਕਣ ਆਇਆ। ਠੀਕ ਆ, ਹੁਣ ਮੰਨ ਲਓ ਇੱਕ ਬੰਦਾ ਜਿਹੜਾ ਵਾ ਪਹਿਲਾਂ ਵੀ ਬਦਤਮੀਜ਼ੀ ਕੀਤਾ ਵਾਲਮੀਕੀ ਸਮਾਜ ਨਾਲ, ਹੁਣ ਫਿਰ ਦੁਬਾਰਾ ਤੋਂ ਬਦਤਮੀਜ਼ੀ ਕਰ ਰਿਹਾ ਪਿਆ ਵਾ, ਤੇ ਉਹਦੇ ਲਈ ਸਾਡੇ ਨਾਲ ਧੱਕਾ ਹੋ ਰਿਹਾ ਵਾ। ਸਾਨੂੰ ਜੇ ਗਾਲਾਂ ਮੰਦਾ ਕੱਢਦਾ ਤਾਂ ਕੋਈ ਦਿੱਕਤ ਨਹੀਂ ਸੀ, ਜਦੋਂ ਉਹਨੇ ਜਾਤੀ ਸੂਚਕ ਸ਼ਬਦ ਬੋਲੇ, ਫਿਰ ਸਾਡੇ ਜਿਹੜੇ ਲੋਕ ਆ ਇਹ ਇੱਥੇ ਭੜਕ ਗਏ। ਫਿਰ ਪੂਰੇ ਲੁਧਿਆਣੇ 'ਚ ਗੁੱਸੇ ਦੀ ਲਹਿਰ ਜਿਹੜੀ ਇੱਥੇ ਪਹੁੰਚ ਚੁੱਕੀ ਸੀਗੀ। ਤਦ ਕਰਕੇ ਫਿਰ ਸਾਰਾ ਸਿਸਟਮ ਜਿਹੜਾ ਤਿਆਰ ਹੋਇਆ। ਉਸ ਤੋਂ ਬਾਅਦ ਉਹਦੇ ਤੇ FIR ਦਰਜ ਕਰਵਾਉਣ ਦੇ ਲਈ SC ST ਦਾ ਜਿਹੜਾ ਪਰਚਾ ਵਾ, ਉਹ ਅਸੀਂ ਦਰਖਾਸਤ ਦਰਜ ਕਰਵਾਉਣ ਲਈ ਜਿਹੜਾ ਸ਼ੁਰੂ ਕੀਤਾ ਸੀਗਾ। ਉਹਦੇ ਲਈ 173 ਜਿਹੜੀ ਆ FIR SC ST ਦਾ ਜਿਹੜਾ ਪਰਚਾ ਵਾ, ਉਹਦੇ ਤੇ ਦਰਜ ਹੋ ਚੁੱਕਿਆ ਵਾ, ਜੋ ਚੌਂਕੀ ਇੰਚਾਰਜ ਸੁਭਾਸ਼ ਨਗਰ ਦੇ ਜਿਹੜੇ ਆ ਗੁਰਦਿਆਲ ਜੀ ਨੇ ਸਾਨੂੰ ਇੱਥੇ ਆ ਕੇ ਪ੍ਰੈਸ ਦੇ ਵਿੱਚ ਰੂਬਰੂ ਹੋ ਕੇ ਦੱਸਿਆ ਵਾ, ਤੇ ਸਾਨੂੰ ਖੁਸ਼ੀ ਹੋਈ ਆ ਕਿ ਉਹਦੇ ਤੇ 173 ਜਿਹੜਾ ਪਰਚਾ ਵਾ SC ST ਦਾ, ਉਹ ਦਰਜ ਹੋ ਚੁੱਕਿਆ ਵਾ। ਹੁਣ ਅਸੀਂ ਚਾਹੁੰਦੇ ਹਾਂ ਕਿ ਉਹਦੀ ਗ੍ਰਿਫਤਾਰੀ ਹੋਵੇ। ਨੰਬਰ 2, ਖਾਸ ਜਿਹੜੀ ਗੱਲ ਇਹ ਆ ਕਿ ਜਿਹੜੇ ਲੋਕ ਡੋਰ ਟੂ ਡੋਰ ਕੂੜਾ ਚੱਕਦੇ ਆ, ਜਦੋਂ ਕੂੜਾ ਚੱਕ ਕੇ ਸੁੱਟਣ ਜਾਂਦੇ ਆ, ਤੇ ਪਹਿਲਾਂ ਭਾਰਤ ਦੇਸ਼ ਆਜ਼ਾਦ ਹੋਇਆ ਸੀ, ਉਰੋਂ ਤੱਕ ਦਾ ਹੁਣ ਤੱਕ ਜਿਹੜਾ ਕੂੜਾ ਸੀ ਖੁੱਲੇ ਦੇ ਵਿੱਚ ਸੁੱਟਿਆ ਜਾਂਦਾ ਸੀਗਾ। ਢੋਲ ਬਣੇ ਹੁੰਦੇ ਸੀਗੇ, ਗੱਡੀਆਂ ਆਉਂਦੀਆਂ ਸੀ, ਸੁੱਟ ਜਾਂਦੇ ਸੀ ਉੱਥੇ ਕੂੜਾ, ਤੇ ਉੱਥੋਂ ਬਾਅਦ ਵੱਡੀਆਂ ਗੱਡੀਆਂ ਜਿਹੜੀਆਂ ਸੀ ਉਹ ਲੈ ਜਾਂਦੀਆਂ ਸੀਗੀਆਂ। ਅਸੀਂ ਚਾਹੁੰਦੇ ਹਾਂ ਕਿ ਉੱਦਾਂ ਹੀ ਪਹਿਲਾਂ ਦੀ ਤਰ੍ਹਾਂ ਕੂੜਾ ਖੁੱਲੇ ਢੋਲ ਦੇ ਵਿੱਚ ਸੁੱਟਿਆ ਜਾਵੇ, ਤਾਂ ਜੋ ਘੱਟ ਤੋਂ ਘੱਟ ਪਰੇਸ਼ਾਨ ਨਾ ਹੋਣ। ਹੁਣ ਇਹ ਕੂੜਾ ਜਦੋਂ ਸੁੱਟਣ ਜਾਂਦੇ ਉੱਥੇ ਕੰਪੈਕਟਰਾਂ ਦੇ ਵਿੱਚ, ਉੱਥੇ ਸਿਰਫ ਪੰਚ ਹੁੰਦਾ ਕੂੜਾ, ਪ੍ਰੈਸ ਹੁੰਦਾ, ਹੋਰ ਕੁਝ ਨਹੀਂ ਹੁੰਦਾ ਉੱਥੇ। ਉਹ ਕੂੜਾ ਜਿਹੜਾ ਵਾ ਹੁਣ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਆ। ਇੱਕ ਲੇਡੀਜ਼ ਜਿਹੜੀ ਆ ਬਜ਼ੁਰਗ, ਜਿਹਦੀ 40 ਸਾਲ ਦੀ ਉਮਰ, 45 ਸਾਲ ਦੀ ਉਮਰ, 50 ਸਾਲ ਦੀ, ਉਹ 4 ਕਿਲੋਮੀਟਰ, 5 ਕਿਲੋਮੀਟਰ ਕੂੜਾ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਲੈ ਕੇ ਆਉਂਦੀ ਆ, ਤੇ ਜਦੋਂ ਸੁੱਟਣ ਲਈ ਜਾਂਦੀ ਆ ਤਾਂ ਉਹਨੂੰ 5-6 ਘੰਟੇ ਧੁੱਪ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ। ਇਸ ਤੋਂ ਵੱਡਾ ਅਤਿਆਚਾਰ, ਉਹ ਵੀ ਪੂਰੇ ਭਾਰਤ ਦਾ ਮਾਨਚੈਸਟਰ ਆਫ ਇੰਡੀਆ ਜਿਹੜਾ ਲੁਧਿਆਣਾ ਸ਼ਹਿਰ, ਉੱਥੇ ਤੇ ਵੱਡਾ ਧੱਕਾ ਹੋਵੇ ਤਾਂ ਦੱਸੋ ਬਰਦਾਸ਼ਤ ਹੋਊਗਾ? ਮੈਂ ਤੁਹਾਡੇ ਮਾਧਿਅਮ ਨਾਲ ਤੁਹਾਨੂੰ ਹੀ ਬੇਨਤੀ ਕਰੂੰਗਾ ਕਿ ਤਨਖਾਹ 10,500 ਰੁਪਈਆ, ਨਾ ਵਧੀਆ ਪੜ੍ਹਾ ਸਕਦਾ, ਨਾ ਵਧੀਆ ਲਿਖਾ ਸਕਦਾ, ਨਾ ਵਧੀਆ ਇਲਾਜ ਕਰਾ ਸਕਦਾ, ਨਾ ਵਧੀਆ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਸਕਦਾ। 10,500 ਚ ਫਿਰ ਧੱਕਾ ਇਹ ਵੀ, ਕੀ ਇਹ ਧੱਕਾ ਚਾਹੀਦਾ? ਮੈਂ, ਤੁਸੀਂ ਚੌਥਾ ਸਤੰਭ ਆ ਭਾਰਤ ਦੇ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਇੱਕ ਪ੍ਰੈਸ ਕਾਨਫਰੰਸ ਕਰੋ।
ਸੋ ਮੌਜੂਦ ਹਾਂ ਜੀ ਜਿੱਥੇ ਕੱਲ੍ਹ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਫਾਈ ਕਰਮਚਾਰੀ, ਉੱਥੇ ਐਮਐਲਏ ਦਲਜੀਤ ਸਿੰਘ ਭੋਲਾ ਜੀ ਪਹੁੰਚੇ। ਗਰੇਵਾਲ ਸਾਹਿਬ, ਕੀ ਮਾਮਲਾ ਕੀ ਹੈ ਕਿ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਮੈਂ ਤਾਂ ਇੱਥੇ ਆ ਕੇ ਪਤਾ ਲੱਗਿਆ, ਮੈਨੂੰ ਰਾਤ ਪਤਾ ਲੱਗਿਆ ਰਾਤ ਨੂੰ ਵੀ ਇਹ ਵਿੱਕੀ ਰਾਣਾ ਜਿਹੜਾ ਨਾਮ ਦਾ ਬੰਦਾ ਵਾ, ਤੇ ਪਹਿਲਾਂ ਵੀ ਦੋ ਤਿੰਨ ਵਾਰੀ ਸਫਾਈ ਕਰਮਚਾਰੀ ਨੂੰ ਗਲਤ ਬੋਲਿਆ, ਗਲਤ ਸ਼ਬਦਾਵਲੀ ਬੋਲੀ, ਤੇ ਹੁਣ ਵੀ। ਹੈਂ? ਹਾਂ, ਚੁਕਾ ਦਿਓ, ਚੁਕਾ ਦਿਓ। ਤੇ ਗਲਤ ਬੋਲਿਆ ਤੇ ਹੁਣ ਵੀ ਇਹ ਕੱਲ ਕਿਤੇ ਬਲਕਿ ਉਹਦੀ ਚਾਬੀ ਵੀ ਕੱਢ ਲਈ, ਉਹਨੂੰ ਗਲਤ ਬੋਲਿਆ, ਉਹਦੇ ਬਲਕਿ ਬਰਾਦਰੀ ਦੇ ਖਿਲਾਫ ਵੀ ਬੋਲਿਆ। ਇਸ ਕਰਕੇ ਉਹ ਧਰਨਾ ਲੱਗਿਆ ਸੀਗਾ। ਉਹ ਜੋ ਸੀਗਾ ਕਾਰਵਾਈ, ਪਰਚਾ ਪ੍ਰਸ਼ਾਸਨ ਵੱਲੋਂ ਹੋ ਗਿਆ ਤੇ ਇਹਨਾਂ ਦੀ ਹੁਣ ਮੰਗ ਸੀਗੀ ਵੀ ਇਹਦੀ ਅਰੈਸਟ ਪਾਈ ਜਾਵੇ, ਤੇ ਅਰੈਸਟ ਵਾਸਤੇ ਮਤਲਬ ਕਿ ਸਾਰੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਤੇ ਉਹਨੇ ਮਤਲਬ ਕਿ ਵਿਸ਼ਵਾਸ ਦਿਵਾਇਆ ਵੀ 24 ਘੰਟੇ ਦੇ ਵਿੱਚ ਵਿੱਚ ਇਹਦੀ ਅਰੈਸਟ ਪਾਈ ਜਾਊਗੀ ਤੇ ਉਹ ਇਹਨਾਂ ਨੂੰ ਸਮਝਾਤਾ ਭਾਈ ਤੁਹਾਡੀ ਕਾਰਵਾਈ ਹੋਊਗੀ ਤੁਹਾਡੇ ਨਾਲ।
ਐਮਐਲਏ ਸਾਹਿਬ, ਕਿਤੇ ਇਹ ਤਾਂ ਨਹੀਂ ਲੱਗਦਾ ਉਹ ਬੀਜੇਪੀ ਤੇ ਆਮ ਆਦਮੀ ਪਾਰਟੀ ਕਿਤੇ ਪਾਰਟੀ ਰਾਜਨੀਤੀ ਕੀਤੀ ਜਾ ਰਹੀ?
ਦੇਖੋ, ਇਹਦੇ ਚ ਪਾਰਟੀ ਬਾਜੀ, ਕੋਈ ਆਮ ਆਦਮੀ ਪਾਰਟੀ, ਕੋਈ ਬੀਜੇਪੀ ਪਾਰਟੀ, ਕਾਂਗਰਸ ਪਾਰਟੀ ਦਾ ਮੁੱਦਾ ਨਹੀਂ ਹੈਗਾ। ਇਹ ਮੁੱਦਾ ਹੈਗਾ ਜੇ ਕੋਈ ਮਾੜਾ ਮਤਲਬ ਕਿ ਸੋਚ ਵਾਲਾ ਬੰਦਾ ਵਾ, ਮਾੜਾ ਬੰਦਾ ਵਾ, ਜੇ ਉਹ ਮਾੜੀ ਗੱਲ ਕਰਦਾ ਵਾ ਤੇ ਉਹਦੇ ਖਿਲਾਫ ਕਾਰਵਾਈ ਬਣਦੀ ਹੈ। ਉਹਦੇ 'ਚ ਪਾਰਟੀ ਬਾਜੀ ਦਾ ਕੋਈ ਮੁੱਦਾ ਨਹੀਂ ਹੈਗਾ, ਕਿਉਂਕਿ ਕੋਈ ਵੀ ਜਿਹੜਾ ਬੰਦਾ ਵਾ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਹੁੰਦਾ ਵਾ, ਪਰ ਜਿਹੜਾ ਚੰਗਾ ਬੰਦਾ ਉਹ ਵੀ ਬਲਕਿ ਉਹਦੀ ਚੰਗਿਆਈ ਬਲਕਿ ਸਾਹਮਣੇ ਆ ਜਾਂਦੀ ਹੈ, ਜਿਹੜਾ ਮਾੜਾ ਬੰਦਾ ਉਹਦੀ ਮਾੜੇ ਬਲਕਿ ਮਾੜੇ ਜਿਹੜੇ ਕਰਤੂਤਾਂ ਉਹ ਸਾਹਮਣੇ ਆਉਂਦੀਆਂ ਨੇ, ਉਹਦੇ ਖਿਲਾਫ ਕਾਰਵਾਈ ਬਣਦੀ ਹੈ।
ਪਹਿਲਾਂ ਵੀ ਕੰਪਲੇਂਟ ਆ ਚੁੱਕੀ ਹੈ?
ਆ ਪਹਿਲਾਂ ਦੋ ਕੁ ਵਾਰੀ ਮੈਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਮਤਲਬ ਕਿ ਡੇਢ ਕੁ ਸਾਲ ਪਹਿਲਾਂ ਵੀ ਮੈਂ ਉਦੋਂ ਸਮਝੌਤਾ ਕਰਾਇਆ ਸੀ, ਉਦੋਂ ਵੀ ਸਫਾਈ ਕਰਮਚਾਰੀਆਂ ਨੇ ਇਹ ਮਤਲਬ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲੀ ਸੀ, ਉਦੋਂ ਮੈਂ ਸਮਝੌਤਾ ਕਰਾਤਾ ਸੀ ਤੇ ਹੁਣ ਇਸ ਵਾਰੀ ਫੇਰ ਇਹਨੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ, ਉਹਦੇ ਖਿਲਾਫ ਕਾਰਵਾਈ ਹੋ ਗਈ।
ਅਰੈਸਟ ਪਏਗੀ ਸਰ?
ਹਾਂ ਬਿਲਕੁਲ, ਉਹ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵਾ ਤੇ ਤਾਂ ਹੀ ਇਹ ਧਰਨਾ ਉੱਠਿਆ ਵਾ।
ਠੀਕ, ਠੀਕ, ਠੀਕ। ਤੁਸੀਂ ਮੌਕੇ ਤੇ ਪਹੁੰਚੇ ਹੋ ਕਿ ਸਫਾਈ ਕਰਮਚਾਰੀ ਜਿਹੜੇ ਇੱਥੇ ਪਹੁੰਚੇ ਨੇ, ਕੀ ਮਾਮਲਾ?
ਤੇ ਮਿਸਟਰ ਰਾਣਾ ਨੇ ਉਹ ਸਫਾਈ ਕਰਮਚਾਰੀਆਂ ਨਾਲ ਕਿਸੇ ਕੰਮ ਨੂੰ ਲੈ ਕੇ ਉਲਝ ਪਏ ਤੇ ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਸਾਨੂੰ ਜਾਤੀ ਸੂਚਕ ਕਹੇ ਹੈ ਤੇ ਅਸੀਂ ਇਹਦੀ ਨਿੰਦਾ ਕਰਦੇ ਜੇ ਐਸੀ ਗੱਲ ਕਹੀ ਹੈ। ਤੇ ਪੁਲਿਸ ਨੇ FIR ਦਰਜ ਕਰਤੀ ਤੇ ਪੁਲਿਸ ਤੋਂ ਅਸੀਂ ਮੰਗ ਕੀਤੀ ਕਿ ਉਹਨੂੰ ਜਿਹੜਾ ਦੋਸ਼ੀ ਹੈ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਰ, ਜਿੱਥੇ ਕੂੜਾ ਸਿੱਟਿਆ ਗਿਆ ਬਿਲਕੁਲ ਨਾਲ ਮੈਡਮ ਮੇਅਰ ਹਾਊਸ ਹੈਗਾ ਬਣਿਆ ਹੋਇਆ, ਕੀ ਕਿਤੇ ਲੱਗ ਨਹੀਂ ਰਿਹਾ ਸੀ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਨਾਲ ਨਜ਼ਦੀਕ ਮੈਡਮ ਮੇਅਰ ਹਾਊਸ ਹੈ?
ਮੇਅਰ ਮੈਡਮ ਨੂੰ ਪਹਿਲਾਂ ਹੀ ਆ ਕੇ ਉਹਨਾਂ ਦੇ ਮੁਲਾਜ਼ਮ ਨੇ, ਉਹ ਲੁਧਿਆਣੇ ਦੇ ਵਸਨੀਕ ਵੀ ਨੇ, ਇਹ ਸਾਰਿਆਂ ਦੇ ਜਿੱਥੇ ਮੁਲਾਜ਼ਮ ਨੇ ਉੱਥੇ ਵੋਟਰ ਵੀ ਹੈ ਤੇ ਸਾਰੀ ਰਾਜਨੀਤਿਕ ਪਾਰਟੀ ਨੂੰ ਆ ਕੇ ਇਹਨਾਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ। ਤੇ ਮੌਕੇ ਤੇ ਭੋਲਾ ਜੀ ਪਹੁੰਚੇ ਸੀਗੇ, ਉਹਨਾਂ ਦਾ ਅਸੀਂ ਮੁਲਾਜ਼ਮਾਂ ਵੱਲੋਂ thanks ਕਰਦੇ ਜੇ ਮੁਲਾਜ਼ਮਾਂ ਨਾਲ ਹਮਦਰਦੀ ਰੱਖਣਾ ਹੈ।
ਜੀ, ਪਰਚਾ ਦਰਜ ਹੋ ਗਿਆ ਇਹਨਾਂ ਦਾ?
ਪਰਚਾ ਦਰਜ ਹੋ ਗਿਆ। ACP ਸਾਹਿਬ ਨੇ 24 ਘੰਟੇ ਦਾ ਟਾਈਮ ਦਿੱਤਾ ਵੀ 24 ਘੰਟੇ 'ਚ ਮੈਂ ਅਰੈਸਟ ਕਰ ਲੂੰਗਾ ਤੇ ਧਰਨਾ ਜਿਹੜਾ ਸਮਾਪਤ ਕਰ ਦਿੱਤਾ।
ਸੋ ਗੱਲਬਾਤ ਕਰਾਂਗੇ ਜੋ ਉੱਥੇ ਬੀਜੇਪੀ ਦੇ ਹੋਰ ਵੀ ਜਿਹੜੇ ਇੱਥੇ ਮੈਂਬਰ ਪਹੁੰਚੇ ਨੇ। ਤੇ ਸਰ, ਕੀ ਮਾਮਲਾ ਕੀ ਹੈ? ਦੇਖ ਰਹੇ ਹੋ ਵੀ ਕਾਫੀ ਜਿਹੜਾ ਵਿਵਾਦ ਜਿਹੜਾ ਵਧਿਆ ਤੇ ਜਿਹੜਾ 2 ਦਿਨ ਹੋ ਗਏ, ਅੱਜ ਦੂਸਰਾ ਦਿਨ ਹੈ ਜਿਹੜਾ ਧਰਨਾ ਲੱਗਿਆ ਤੇ ਤੁਸੀਂ ਮੌਕੇ ਤੇ ਮੌਜੂਦ ਆ ਤੇ ਅਸੀਂ ਰਾਣਾ ਜੀ ਨਾਲ ਫੋਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ। ਸੋ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈਗਾ ਵੀ ਇਹ ਕੋਈ ਮਸਲਾ ਜ਼ਿਆਦਾ ਵੱਡਾ ਨਹੀਂ ਹੈਗਾ, ਨਹੀਂ ਸਿਰਫ ਕੂੜੇ ਦੇ ਉਠਾਣੇ ਦਾ ਹੈਗਾ। ਗੱਡੀ ਕੂੜੇ ਦੀ ਆ ਰਹੀ ਸੀ ਇਹਨਾਂ ਦੀ ਗਲੀ ਦੇ ਵਿੱਚ, ਘਰ ਦੇ ਬਾਹਰ ਦੋ ਡਰਮ ਪਏ ਥੇ, ਇੱਕ ਭਰਿਆ ਥਾ, ਇੱਕ ਬੈਲ ਨੇ ਉਲਟਾ ਤਿਆ ਥਾ।
ਡਰਮ ਜਿਹੜਾ ਹੈਗਾ। ਤੇ ਉਹਨਾਂ ਨੇ ਕਿਹਾ ਇੱਕ ਡਰਮ ਜਿਹੜਾ ਭਰਿਆ ਥਾ ਉਹਨੂੰ ਉਹਨਾਂ ਨੇ ਉਠਾ ਲਿਆ, ਜਿਹੜਾ ਨੀਚੇ ਪਿਆ ਥਾ ਡਰਮ ਉਹਨਾਂ ਨੇ ਇਨਕਾਰ ਕਰਦੀ ਵੀ ਇਹਨੂੰ ਨਹੀਂ ਆਪਾਂ ਉਠਾਉਣਾ ਹੀ ਨਹੀਂ ਹੈ। ਇਹ ਜਿਹੜਾ ਹੈਗਾ ਵਿੱਕੀ, ਇਹ ਅੰਦਰ ਥਾ ਵਿੱਕੀ, ਵਿੱਕੀ ਬਾਹਰ ਆਇਆ, ਉਸਨੇ ਕਿਹਾ ਵੀ ਜੀ ਇਹ ਡਰਮ ਨੂੰ ਉਠਾ ਲਿਓ ਜਿਹੜਾ ਹੈਗਾ। ਉਹ ਕਹਿੰਦੇ ਵੀ ਅਸੀਂ ਨਹੀਂ ਉਠਾਉਣਾ ਜਿਹੜਾ ਥੱਲੇ ਪਿਆ। ਉਹਨਾਂ ਨੇ ਕਿਹਾ ਵੀ ਅਸੀਂ ਭਰ ਕੇ ਦੇ ਦਿੰਦੇ, ਲੈ ਜਾ ਉਠਾ ਕੇ। ਇੰਨੀ ਗੱਲ ਹੋ ਕੇ ਜਿਹੜੀ ਹੈ ਗੱਡੀ ਅੱਗੇ ਆ ਗਈ, ਗੱਡੀ ਅੱਗੇ ਆਈ, ਉਸਨੇ ਰੋਕੀ ਗੱਡੀ ਨੂੰ, ਗੱਡੀ ਤੇ ਜਿਹੜੀ ਚਾਬੀ ਉਹਨੇ ਆਫ ਕੀਤੀ ਗੱਡੀ ਨੂੰ। ਇਹ ਤੇ ਕਹਿੰਦੇ ਗੱਡੀ ਲੈ ਗਏ, ਚਾਬੀ ਲੈ ਗਏ, ਕੁਛ ਨਹੀਂ ਚਾਬੀ ਚੁੱਬੀ ਲੈ ਕੇ ਗਏ। ਗੱਡੀ ਨੂੰ ਆਫ ਕਰਕੇ ਜਿਹੜਾ ਹੈਗਾ ਉਹਨੇ ਕਿਹਾ ਵੀ ਕੂੜਾ ਉਠਾ ਲਿਓ। ਉਹਨਾਂ ਨੇ ਬਸ ਇਹ ਇਸ਼ੂ ਬਣਾ ਕੇ ਇਹ ਜੀ ਸਾਨੂੰ ਗਾਲਾਂ ਦਿੱਤੀਆਂ, ਸਾਡੇ ਕੋਲ ਵੀਡੀਓ ਹੈਗੀ।
ਲੱਗ ਨਹੀਂ ਰਿਹਾ ਕਿ ਰਾਜਨੀਤੀ ਕੀਤੀ ਜਾ ਰਹੀ।
ਉਹ ਤਾਂ ਹੈ ਹੀ ਹੈ, ਉਹ ਸਾਰਿਆਂ ਨੂੰ ਦਿਖਦਾ ਪਿਆ। ਦੇਖੋ, ਮੇਅਰ ਵੀ ਸਾਹਮਣੇ ਬੈਠੀ ਹੈਗੀ, ਘਰ ਹੈਗਾ ਉਹਦਾ, ਉਹਨਾਂ ਦਾ ਕਾਰੋਬਾਰ ਵੀ ਸਾਹਮਣੇ ਹੈ। ਇੱਕ ਦੂਏ ਨੇ ਇਲੈਕਸ਼ਨ ਲੜੇ ਇੱਕ ਦੂਏ ਦੇ ਐਂਟੀ। ਉਹਨਾਂ ਨੇ ਬੀਜੇਪੀ ਵੱਲੋਂ ਲੜਿਆ ਰਾਣੇ ਨੇ ਤੇ ਇਧਰੋਂ ਉਹਨਾਂ ਨੇ ਆਮ ਪਾਰਟੀ ਵੱਲੋਂ ਲੜਿਆ। ਚਲੋ ਉਹ ਜਿੱਤੇ ਹੈਗੇ, ਅੱਛੀ ਗੱਲ ਹੈ, ਮੇਅਰ ਹੈ ਲੁਧਿਆਣੇ ਦੀ। ਆਹੀ ਚਾਹੁੰਦੇ ਡਿਵੈਲਪਮੈਂਟ ਹੋਣੀ ਚਾਹੀਦੀ ਇਲਾਕੇ ਦੀ ਵੀ। ਅਗਰ ਮੇਅਰ ਹੈਗੀ ਸਾਡੇ ਇਸ ਇਲਾਕੇ ਦੀ ਤਾਂ ਇਲਾਕੇ ਦੀ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਹੋਣੀ ਹੈ।
ਐਮਐਲਏ ਭੋਲਾ ਜੀ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਕੋਈ ਇੱਕ ਦੋ ਵਾਰੀ ਪਹਿਲਾਂ ਤਾਂ ਰਾਣਾ ਜੀ ਹਰਕਤਾਂ ਕਰ ਚੁੱਕੇ ਨੇ।
ਨਹੀਂ, ਐਸੀ ਗੱਲ ਕੋਈ ਨਹੀਂ ਹੈਗੀ, ਨਹੀਂ ਸਿਰਫ ਜਿਹੜਾ ਹੈਗਾ ਰਾਜਨੀਤੀ ਹੋ ਰਹੀ ਹੈ ਇਹਦੇ ਚ। ਕੋਈ ਉਸਨੇ ਕੋਈ ਕਿਸੇ ਦਾ ਕੁਝ ਨਹੀਂ ਕਿਹਾ ਹੈਗਾ। ਮਾੜਾ ਮੋਟਾ ਸਫਾਈ ਕਰਮਚਾਰੀਆਂ ਨਾਲ ਨਿੱਕੀ ਗੱਲ ਹੋਈ ਹੋਣੀ। ਚਲੋ, ਹਰ ਘਰ ਦੇ ਵਿੱਚ ਦੋ ਬਰਤਨ ਹੁੰਦੇ, ਖੜਕਦੇ ਰਹਿੰਦੇ। ਇਹ ਰੋਜ਼ਾਨਾ ਆਉਂਦੇ ਹੈਗੇ ਕਰਮਚਾਰੀ, ਉਹਨਾਂ ਦੀ ਹੈਲਪ ਕਰਦੇ ਹੈਗੇ, ਚਾਹ ਪਾਣੀ ਦਿੰਦੇ ਆ, ਰੋਜ਼ ਬਿਠਾਉਂਦੇ ਹੈਗੇ ਇੱਥੇ। ਕੋਈ ਐਸੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਮੰਗ ਕੀ ਕਰ ਰਹੇ ਹੋ ਤੁਸੀਂ ਅਸਲ?
ਮੰਗ ਇਹ ਕਰਦੇ ਪਏ, ਪਹਿਲੀ ਤੇ ਗੱਲ ਹੈਗੀ ਇਹ ਰੋਡ ਜਿਹੜਾ ਹੈਗਾ ਸ਼ਮਸ਼ਾਨ ਘਾਟ ਨੂੰ ਜਾਂਦਾ ਹੈਗਾ, ਦੂਸਰਾ ਪੁਲਿਸ ਚੌਕੀ ਨੂੰ ਜਾਂਦਾ ਹੈਗਾ, ਤੀਸਰਾ ਗੁਰਦੁਆਰਾ ਹੈਗਾ, ਮਸਜਿਦ ਹੈਗੀ ਅੱਗੇ। ਇਹ ਰੋਡ ਜਿਹੜਾ ਅੱਗੇ ਨੂੰ ਨਿਕਲਦਾ ਹੈਗਾ, ਸਾਰਾ ਰੋਡ ਲੋਕਾਂ ਦਾ ਆਣਾ ਜਾਣਾ ਹੈਗਾ ਇਸ ਰੋਡ ਵੱਲੋਂ, ਤੇ ਇਸ ਨੂੰ ਕੋਈ ਨਾ ਉਠਾਇਆ ਜਾਏ। ਜੋ ਵੀ ਗੱਲਬਾਤ ਹੈਗੀ ਉਹਨੂੰ ਬਹਿ ਕੇ ਆਪਾਂ ਉਹਨੂੰ ਨਿਪਟਾ ਦਿਆਂਗੇ, ਕੋਈ ਬੜਾ ਮਸਲਾ ਨਹੀਂ ਹੈਗਾ।
ਦੇਖਿਆ ਜਾਵੇ ਕਿ ਕਿਸੇ ਪਾਸੇ ਕਾਰਵਾਈ ਵੀ ਕਰ ਦਿੱਤੀ ਗਈ ਹੈ।
ਚਲੋ, ਕਾਰਵਾਈ ਜਿਹੜੀ ਹੈਗੀ ਕਰਤੀ ਹੈ ਉਹਨਾਂ ਨੇ, ਉਹਦਾ ਵੀ ਹੱਲ ਹੈਗਾ, ਕਿਸ ਚੀਜ਼ ਦਾ ਹੱਲ ਨਹੀਂ ਹੈਗਾ। ਤੇ ਪਹਿਲੇ ਦੀ ਗੱਲ ਹੈਗੀ ਇਸ ਕੂੜੇ ਨੂੰ ਉਠਾਇਆ ਜਾਏ ਔਰ ਜੋ ਵੀ ਗੱਲਬਾਤ ਆਪਾਂ ਬਹਿ ਕੇ ਉਸ ਨੂੰ ਨਿਪਟਾ ਦਿਆਂਗੇ।